ਇਹ ਕਰ ਤੁਸੀਂ 1990 ਤੋਂ 2000 ਸਨ ਦੇ ਵਿੱਚ ਜੰਮੇ ਹੋ ਤਾਂ ਇਹ ਵੀਡੀਓ ਸਾਰੀ ਦੇਖਿਓ ਕਿਉਂਕਿ ਇਹ ਵੀਡੀਓ ਦੇਖ ਕੇ ਤੁਹਾਨੂੰ ਤੁਹਾਡਾ ਪੁਰਾਣਾ ਸਕੂਲ ਟਾਈਮ ਚੇਤੇ ਜ਼ਰੂਰ ਆਊਗਾ ਜਿਹੜੇ ਬੱਚਿਆਂ ਦਾ ਜਨਮ ਇਸ ਟਾਈਮ ਪੀਰੀਅਡ ਦੇ ਵਿੱਚ ਹੋਇਆ ਉਹ ਬੱਚੇ ਜ਼ਿਆਦਾਤਰ ਸਰਕਾਰੀ ਸਕੂਲਾਂ 'ਚ ਹੀ ਪੜੇ ਨੇ ਕਿਉਂਕਿ ਉਦੋਂ ਪ੍ਰਾਈਵੇਟ ਸਕੂਲਾਂ ਦਾ ਰੁਝਾਨ ਬਹੁਤ ਘੱਟ ਸੀ ਜਿਹੜੇ ਸਰਕਾਰੀ ਸਕੂਲਾਂ 'ਚ ਪੜੇ ਨੇ ਉਹਨਾਂ ਨੇ ਫੱਟੀਆਂ ਤਾਂ ਜ਼ਰੂਰ ਲਿਖੀਆਂ ਹੋਣਗੀਆਂ ਤਕਰੀਬਨ ਸਨ 2005 ਤੋਂ ਬਾਅਦ ਕਲਮਦਵਾ ਤੇ ਫੱਟੀਆਂ ਸਕੂਲ 'ਚੋਂ ਦੂਰ ਹੋਣੀਆਂ ਸ਼ੁਰੂ ਹੋ ਗਈਆਂ ਸੀ ਤੇ ਹੁਣ ਸਿਰਫ ਬੀਤੇ ਟਾਈਮ ਦੀਆਂ ਯਾਦਾਂ ਬਣ ਕੇ ਆ ਗਿਆ ਫੱਟੀ ਲਿਖਣਾ ਅੱਜ ਕੱਲ ਦੇ ਜਵਾਕ ਤਾਂ ਨਰਸਰੀ ਤੋਂ ਹੀ ਕਾਪੀ ਤੇ ਲਿਖਣ ਲੱਗ ਜਾਂਦੇ ਆ ਪਰ ਸਾਡੇ ਟਾਈਮ ਵੇਲੇ ਉਦੋਂ ਪਹਿਲੀ ਜਮਾਤ ਤੋਂ ਫੱਟੀਆਂ ਲੱਗਦੀਆਂ ਸੀ ਫੱਟੀ ਲਿਖਣਾ ਵੀ ਉਸ ਟਾਈਮ ਤੇ ਇੱਕ ਬੜੀ ਮਿਹਨਤ ਵਾਲਾ ਕੰਮ ਸੀ ਇਹਦੇ ਲਈ ਪਹਿਲਾਂ ਤਾਂ ਦੁਕਾਨ ਤੇ ਜਾਣਾ ਦਵਾਤ ਤੇ ਸ਼ਿਆਹੀ ਲਿਹਾਉਣੀ ਉਥੋਂ ਇਹ ਜਿਹੜੀ ਸ਼ਿਆਹੀ ਉਹᱫੋ ਨਿੱਕੀ ਨਿੱਕੀਆਂ ਪੁੜੀਆਂ ਦੇ ਵਿੱਚ ਆਉਂਦੀ ਸੀਗੀ ਉਹ 50 ਪੈਸੇ ਜਾਂ 1 ਰੁਪਈਏ ਦੀ ਹੁੰਦੀ ਸੀ ਇਸ ਤੋਂ ਬਾਅਦ ਫਿਰ ਅਗਲਾ ਕੰਮ ਹੁੰਦਾ ਸੀਗਾ ਕਲਮ ਕਾੜਨਾ ਕਲਮ ਜਿਹੜੀ ਸਰਕੰਡੇ ਦੇ ਕਾਨੇ ਤੋਂ ਬਣਾਈ ਜਾਂਦੀ ਸੀਗੀ ਬੈਗ ਦੇ ਵਿੱਚ ਕਿਸੇ ਬੁੱਕ ਦੇ ਵਿੱਚ ਇੱਕ ਬਲੇਡ ਪਾ ਕੇ ਰੱਖਿਆ ਹੁੰਦਾ ਸੀ ਜਿਹਦੀ ਮਦਦ ਦੇ ਨਾਲ ਕਲਮ ਘੜੀ ਜਾਂਦੀ ਸੀ ਸਰਕੰਡੇ ਦੇ ਬੂਟੇ ਤੋਂ ਕਲਮ ਲਈ ਕਾਨਾ ਤੋੜਦੇ ਸਮੇਂ ਜਾਂ ਬਲੇਡ ਨਾਲ ਕਲਮ ਘੜਦੇ ਸਮੇਂ ਜਿਹਦੀ ਉਂਗਲ ਤੇ ਚੀਰਾ ਆਇਆ ਉਹ ਕਮੈਂਟ ਜ਼ਰੂਰ ਕਰਿਓ ਇਸ ਤੋਂ ਬਾਅਦ ਫਿਰ ਵਾਰੀ ਆਉਂਦੀ ਸੀ ਫੱਟੀ ਪੋਚਣ ਦੀ ਫੱਟੀ ਪੋਚਣਾ ਆਪਣੇ ਆਪ ਦੇ ਪਹਿਲਾਂ ਤਾਂ ਦੁਕਾਨ ਤੋਂ ਗਾਚੀ ਲੈ ਕੇ ਆਉਂਦੇ ਸੀਗੇ ਤੇ ਗਾਚੀ ਨਾਲ ਫੱਟੀ ਘੱਟ ਪੋਚਦੇ ਸੀ ਖਾ ਜ਼ਿਆਦਾ ਜਾਂਦੇ ਸੀ ਪਹਿਲਾਂ ਫੱਟੀ ਧੋ ਕੇ ਫਿਰ ਉਹਨੂੰ ਚੰਗੀ ਤਰ੍ਹਾਂ ਗਾਚੀ ਨਾਲ ਪੋਚ ਕੇ ਤੇ ਉਹਨੂੰ ਸਿਕਾਉਣ ਲਈ ਇੱਕ ਗੀਤ ਗਾਉਂਦੇ ਸੀ ਜੋ ਸ਼ਾਇਦ ਬਹੁਤੇ ਤਾਂ ਭੁੱਲ ਗਏ ਹੋਣਗੇ ਪਰ ਆਪਾਂ ਤੁਹਾਨੂੰ ਯਾਦ ਕਰਾ ਦਿੰਨੇ ਆ ਉਹ ਗੀਤ ਸੀਗਾ ਕੁਝ ਇਸ ਤਰ੍ਹਾਂ ਸੀ ਸੂਰਜਾ ਸੂਰਜਾ ਫੱਟੀ ਸਿਕਾ ਨਹੀਂ ਸਿਕਾਉਣੀ ਜੰਗਲ ਜਾ ਜੰਗਲ ਜਾ ਕੇ ਪਿੰਨੀਆਂ ਵਟਾ ਇੱਕ ਪਿੰਨੀ ਟੁੱਟ ਗਈ ਮੇਰੀ ਫੱਟੀ ਸੁੱਕ ਗਈ ਤੇ ਜਦੋਂ ਕਿਤੇ ਆਪਸ ਵਿੱਚ ਲੜ ਪੈਣਾ ਤਾਂ ਫਿਰ ਉਹ ਫੱਟੀ ਹਥਿਆਰ ਦੇ ਤੌਰ ਤੇ ਵੀ ਵਰਤ ਲੈਂਦੇ ਸੀ ਤੇ ਆਹ ਸਤਰੰਗਾ ਪਿੰਨ ਤਾਂ ਨਹੀਂ ਭੁੱਲ ਗਏ ਕਿਤੇ ਇਹ ਪੈਨ ਦੀ ਵੀ ਉਹਨਾਂ ਟਾਈਮਾਂ ਦੇ ਵਿੱਚ ਬਹੁਤ ਡਿਮਾਂਡ ਹੁੰਦੀ ਸੀ ਤੇ ਜਿਨੇ ਜਿਨੇ ਵੀ ਇਹਦੇ ਇਕੱਠੇ ਦੋ ਸਿੱਕੇ ਕੱਢ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਆ ਉਹ ਵੀ ਕਮੈਂਟ ਜਰੂਰ ਕਰਿਓ ਆ ਨੀਲੇ ਰੰਗ ਦਾ ਸਿੱਕਾ ਵੀ ਤੁਹਾਨੂੰ ਯਾਦ ਹੀ ਹੋਣਾ ਹੁਣ ਤਾਂ ਨਿੱਕੇ ਨਿੱਕੇ ਜਵਾਕਾਂ ਨੂੰ ਵੀ ਮਹਿੰਗੇ ਮਹਿੰਗੇ ਪੈਨ ਨਾਲ ਲਿਖਣ ਲਈ ਜੁੜ ਜਾਂਦੇ ਆ ਪਰ ਅਸੀਂ ਉਹ ਟਾਈਮ ਦੇਖਿਆ ਜਦੋਂ ਪੈਨ ਮੁੱਕਣ ਦੇ ਉਹਦੇ ਵਿੱਚ 1 ਰੁਪਏ ਦਾ ਇਸ ਰੰਗ ਦਾ ਆ ਨੀਲੇ ਜਿਹੇ ਰੰਗ ਦਾ ਸਿੱਕਾ ਲੈ ਕੇ ਪਾ ਲੈਂਦੇ ਸੀ ਜਿਹੜੇ ਤਾਂ ਪ੍ਰਾਈਵੇਟ ਸਕੂਲਾਂ 'ਚ ਪੜੇ ਨੇ ਉਹਨਾਂ ਨੂੰ ਤਾਂ ਇਹ ਪਾਣੀ ਵਾਲੀ ਬੋਤਲ ਯਾਦ ਹੀ ਹੋਣੀ ਆ ਪਰ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹੇ ਆ ਉਹਨਾਂ ਵਾਸਤੇ ਇਹ ਪਾਣੀ ਵਾਲੀ ਬੋਤਲ ਲੈਣਾ ਇੱਕ ਸੁਪਨੇ ਵਾਂਗੂ ਹੁੰਦੀ ਸੀ ਕਿਉਂਕਿ ਜਦੋਂ ਉਹ ਪ੍ਰਾਈਵੇਟ ਸਕੂਲਾਂ 'ਚ ਜਿਹੜੇ ਬੱਚੇ ਪੜ੍ਹਦੇ ਸੀ ਉਹਨਾਂ ਦੇ ਗਲਾਂ 'ਚ ਇਦਾਂ ਦੀਆਂ ਬੋਤਲਾਂ ਦੇਖਦੇ ਸੀ ਤਾਂ ਉਹਨਾਂ ਦਾ ਵੀ ਇੱਕ ਸੁਪਨਾ ਹੁੰਦਾ ਸੀ ਵੀ ਅਸੀਂ ਵੀ ਇਦਾਂ ਦੀ ਪਾਣੀ ਵਾਲੀ ਬੋਤਲ ਲੈਣੀ ਆ ਆ ਕੋਕਿਆਂ ਵਾਲੀ ਪੈਨਸਲ ਕਿਹਨੂੰ ਕਿਹਨੂੰ ਚੇਤੇ ਆ ਜਰੂਰ ਦੱਸਿਓ ਇਹ 5 ਰੁਪਏ ਦੀ ਹੁੰਦੀ ਸੀ ਤੇ ਕਈ ਵਾਰ ਕੋਈ ਇੱਕ ਅੱਧਾ ਕੋਕਾ ਵਿੱਚੋਂ ਗੁੰਮ ਜਾਂਦਾ ਸੀ ਤਾਂ ਫਿਰ ਕੋਈ ਨਾ ਕੋਈ ਜਿਗਾਰੜ ਕਰਕੇ ਇਹ ਤੋਂ ਕੰਮ ਲਈ ਲੈਂਦੇ ਸੀ ਅੱਜਕੱਲ ਤਾਂ ਜਵਾਕਾਂ ਨੂੰ ਮਹਿੰਗੀਆਂ ਕਿੱਟਾਂ ਨਰਸਰੀ ਤੋਂ ਹੀ ਮਿਲ ਜਾਂਦੀਆਂ ਪਰ ਸਾਡੇ ਵੇਲੇ ਆਹ ਟੱਚ ਬਟਨ ਵਾਲਾ ਬੈਗ ਇਹਦੀ ਫੁੱਲ ਚੜਾਈ ਹੁੰਦੀ ਸੀ ਬਹੁਤ ਇਦਾਂ ਇਦਾਂ ਦੇ ਵੀ ਹੋਣਗੇ ਜਿਨ੍ਹਾਂ ਨੇ ਯੂਰੀਏ ਦੇ ਗੱਟੇ ਤੋਂ ਬਣੇ ਬੈਗ ਵੀ ਵਰਤੇ ਹੋਣਗੇ ਕਿਹ ਹੁੰਦੇ ਆ ਕੌਣ ਕੌਣ ਇਹ ਹੀ ਸਮਝਦਾ ਰਿਹਾ ਕਿ ਪੂੜੀ ਕੜਾਈ ਚੋਂ ਭੱਜ ਜਾਂਦੀ ਆ ਤੇ ਕੁੱਤੇ ਧਰਤੀ ਚੋਂ ਬਚੀ ਹੋਈ ਪੂੜੀ ਹਜੇ ਤੱਕ ਲੱਭੀ ਜਾਂਦੇ ਆ ਤਹਾਨੂੰ ਹੁਣੇ ਕਹਾਣੀ ਤੁਹਾਡੇ ਦਿਮਾਗ 'ਚ ਚੀਤੇ ਆਈ ਗਈ ਹੋਣੀ ਆ ਤੇ ਸੁੰਡ ਤੇ ਹਲਦੀ ਦੀ ਕਹਾਣੀ ਕਿਨੇ ਕਿਨੇ ਪੜੀ ਆ ਉਹ ਵੀ ਕਮੈਂਟ ਕਰਕੇ ਜਰੂਰ ਦੱਸਿਓ ਸੋ ਦੋਸਤੋ ਜੇ ਇਹ ਵੀਡੀਓ ਦੇਖ ਕੇ ਤੁਹਾਡੀਆਂ ਪੁਰਾਣੀਆਂ ਯਾਦਾਂ ਤਾਜ਼ੀਆਂ ਹੋਈਆਂ ਨੇ ਤਾਂ ਇਹਨੂੰ ਸ਼ੇਅਰ ਜਰੂਰ ਕਰ ਦਿਓ ਤੇ ਆਪਣਾ ਪੇਜ ਕੰਟਰੀਸਾਈਡ ਯੂਟਿਊਬਰ ਜਰੂਰ ਫੋਲੋ ਕਰ ਲਿਓ